ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ। ਅੱਜ ਆਪਾਂ ਪੜ੍ਹਾਈ ਨੂੰ ਛੱਡ ਕੇ ਨਾ ਕੁਝ ਗੱਲਾਂ ਕਰਦੇ ਹਾਂ। ਹਾਂ, ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਣੀ ਆ। ਕਿੰਨਾਂ ਦੀ? ਲਗਾ ਅੱਖਰਾਂ ਦੀ, ਬਿੰਦੀ, ਟਿੱਪੀ ਤੇ ਅੱਧਕ ਦੀ। ਬਿੰਦੀ ਤੇ ਟਿੱਪੀ ਦੋਨੇ ਸਕੀਆਂ ਭੈਣਾਂ ਨੇ ਤੇ ਅੱਧਕ ਉਹਨਾਂ ਦਾ ਭਰਾ ਹੈ। ਤਿੰਨੋਂ ਇਹ ਭੈਣ ਭਰਾ ਨੇ। ਬਿੰਦੀ ਤੇ ਜਿਹੜੀ ਟਿੱਪੀ ਹੈ ਨਾ, ਇਹ ਇੱਕੋ ਜਿਹੀਆਂ ਸੀ, ਬੜੀਆਂ ਹੀ ਖੂਬਸੂਰਤ, ਹੈ ਨਾ। ਜਿੱਥੇ ਬਿੰਦੀ ਲੱਗ ਜਾਂਦੀ ਉੱਥੇ ਵੀ ਬਹੁਤ ਸੁੰਦਰ ਲੱਗਦੀ, ਜਿੱਥੇ ਟਿੱਪੀ ਲੱਗ ਜਾਂਦੀ ਉੱਥੇ ਵੀ ਜਿਹੜੀ ਅੱਖਰ ਬਹੁਤ ਹੀ ਖੂਬਸੂਰਤ ਬਣ ਜਾਂਦੇ। ਤੇ ਦੋਨਾਂ ਦੀ ਆਵਾਜ਼ ਵੀ ਜਿਹੜੀ ਆ ਨਾਸਕੀ ਸੀ, ਹੈ ਨਾ। ਨੰਨੇ ਦੀ ਆਵਾਜ਼ ਨਿਕਲਦੀ ਸੀ ਦੋਨਾਂ ਦੇ ਵਿੱਚੋਂ ਤੇ ਇਹਨਾਂ ਦੀਆਂ ਆਵਾਜ਼ਾਂ ਦੇ ਵਿੱਚ ਵੀ ਕੋਈ ਅੰਤਰ ਨਹੀਂ ਸੀ। ਹੁਣ ਦੋਨਾਂ ਦੀ ਆਪਸ ਦੇ ਵਿੱਚ ਹੋ ਗਈ ਲੜਾਈ। ਬਿੰਦੀ ਕਹਿੰਦੀ ਮੈਂ ਲਗਾ ਮਾਤਰਾ ਨਾਲ ਲੱਗੂੰਗੀ ਤੇ ਟਿੱਪੀ ਕਹਿੰਦੀ ਮੈਂ ਲੱਗੂੰਗੀ। ਤਾਂ ਅੱਧਕ ਸੀ ਜਿਹੜਾ ਉਹਨਾਂ ਦਾ ਭਰਾ ਸੀ, ਬੜਾ ਹੀ ਸਿਆਣਾ ਸੀ। ਉਹ ਕਹਿੰਦਾ ਤੁਹਾਡੀ ਸਮੱਸਿਆ ਨੂੰ ਮੈਂ ਹੱਲ ਕਰਦਾ ਹਾਂ, ਤਾਂ ਕੀ ਤੁਹਾਨੂੰ ਵੰਡ ਦਿੰਦਾ ਹਾਂ ਕਿਹੜੀ ਮਾਤਰਾ ਨਾਲ ਕਿਹੜੀ ਲਗਾ ਅੱਖਰ ਲੱਗੂਗੀ, ਬਿੰਦੀ ਲੱਗੂਗੀ ਜਾਂ ਟਿੱਪੀ ਲੱਗੂਗੀ। ਠੀਕ ਹੈ, ਇਹ ਜਾਣਨ ਦੇ ਲਈ ਤੁਸੀਂ ਇਸ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਦੇਖੋ ਕਿ ਉਹਨੇ ਅੱਧਕ ਨੇ ਉਹਨਾਂ ਦਾ ਹੱਲ ਕਰ ਦਿੱਤਾ ਕਿ ਅਸੀਂ ਦੋਵੇਂ ਭੈਣਾਂ ਤੁਸੀਂ ਲੜਦੀਆਂ ਆਪਸ ਦੇ ਵਿੱਚ ਚੰਗੀਆਂ ਨਹੀਂ ਲੱਗਦੀਆਂ, ਇਸ ਕਰਕੇ ਆਪਾਂ ਕੀ ਹੈ ਤੁਹਾਨੂੰ ਵੰਡ ਦਿੰਨੇ ਹਾਂ ਕਿ ਅੱਧੀਆਂ ਮਾਤਰਾਵਾਂ ਤੁਹਾਡੇ ਹਿੱਸੇ 'ਚ ਕਰ ਦਿੰਨੇ ਹਾਂ ਲਗਾ ਮਾਤਰਾਵਾਂ, ਅੱਧੀਆਂ ਟਿੱਪੀ ਦੇ, ਅੱਧੀਆਂ ਬਿੰਦੀ ਦੇ, ਹੈ ਨਾ। ਹੁਣ ਆਪਾਂ ਦੇਖਦੇ ਹਾਂ ਕਿ ਬਿੰਦੀ ਦੇ ਹਿੱਸੇ ਵਿੱਚ ਕਿਹੜੀਆਂ-ਕਿਹੜੀਆਂ ਲਗਾ ਮਾਤਰਾ ਆਈਆਂ ਸੀ। ਦੇਖੋ ਬਿੰਦੀ ਕਿਹਦੇ ਨਾਲ ਲੱਗਦੀ ਹੈ? ਇੱਥੇ ਦੇਖੋ ਲਾਈਨ ਲਗਾਈ ਹੋਈ ਹੈ ਮੈਂਨੇ ਪਹਿਲਾਂ ਹੀ ਪੈਨਸਲ ਦੇ ਨਾਲ। ਬਿੰਦੀ ਕਿਹਦੇ ਨਾਲ ਲੱਗਦੀ ਹੈ? ਬਿੰਦੀ ਲੱਗਦੀ ਹੈ ਕੰਨੇ ਦੇ ਨਾਲ ਜੀ, ਇੱਕ। ਠੀਕ ਹੈ ਜੀ, ਕੰਨੇ ਦੇ ਨਾਲ ਇੱਕ ਮਾਤਰਾ ਹੋ ਗਈ। ਦੂਸਰੇ ਨੰਬਰ ਤੇ ਬਿੰਦੀ ਲੱਗਦੀ ਹੈ ਬਿਹਾਰੀ ਦੇ ਨਾਲ, ਹੈ ਨਾ ਜੀ। ਇਹ ਦੇਖੋ ਦੂਸਰੇ ਨੰਬਰ ਤੇ ਬਿਹਾਰੀ ਦੇ ਨਾਲ ਹੋ ਗਈ। ਹੁਣ ਲੱਗਦੀ ਹੈ ਬਿੰਦੀ ਲਾਂ ਦੇ ਨਾਲ। ਇਹ ਆ ਗਈ ਜੀ ਇੱਥੇ ਲਾਂ ਦੇ ਨਾਲ ਬਿੰਦੀ। ਠੀਕ ਹੈ ਜੀ। ਤੇ ਅੱਗੇ ਜਿਹੜੀ ਹੈ ਬਿੰਦੀ ਫਿਰ ਵਗ ਜੂਗੀ ਦੁਲਾਵਾਂ ਦੇ ਨਾਲ। ਹਾਂਜੀ, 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 ਆ ਗਈ ਇਹ ਦੁਲਾਵਾਂ ਦੇ ਨਾਲ। ਠੀਕ ਹੈ ਜੀ, ਚਾਰ ਮਾਤਰਾ ਇਹਦੇ ਹਿੱਸੇ ਆ ਗਈਆਂ। ਚਲੋ ਫਿਰ ਹੁਣ ਇੰਨੀ ਦੇਰ ਦੇ ਵਿੱਚ ਟਿੱਪੀ ਵੀ ਸਮਝ ਗਈ, ਕਹਿੰਦੀ ਚਲੋ ਕੋਈ ਗੱਲ ਨਹੀਂ, ਇਹ ਮੇਰੀ ਛੋਟੀ ਭੈਣ ਹੈ ਤੇ ਮੈਂ ਕੀ ਕਰਦੀ ਹਾਂ, ਇਹਨੂੰ ਦੋ ਮਾਤਰਾ ਹੋਰ ਦੇ ਦਿੰਦੀ ਹਾਂ। ਤਾਂ ਉਹਨੇ ਕਿਹੜੀ ਮਾਤਰਾ ਦਿੱਤੀ ਬਿੰਦੀ ਨੇ?
ਹੋੜਾ ਦਿੱਤਾ ਜੀ, ਪੰਜ ਮਾਤਰਾਵਾਂ ਹੋ ਗਈਆਂ, ਹੈ ਨਾ ਜੀ? ਅੱਗੇ ਫੇਰ ਉਹਨੇ ਕੀ ਕਰਤਾ, ਤੁਸੀਂ ਕੀ ਛੋਟੇ ਹੋ, ਇਸ ਕਰਕੇ ਕਨੌੜਾ ਵੀ ਲੈ ਲਓ, ਤਾਂ ਕਨੌੜਾ ਵੀ ਲੱਗ ਗਿਆ। ਇਸ ਤਰ੍ਹਾਂ ਬਿੰਦੀ ਨੂੰ ਕੀ ਹੈ, ਸਾਡੀਆਂ ਛੇ ਮਾਤਰਾ ਦੇ ਨਾਲ ਲੱਗਦੀ ਹੈ ਬਿੰਦੀ। ਠੀਕ ਹੈ ਜੀ। ਕਿਹਦੇ ਨਾਲ? ਕੰਨੇ ਦੇ ਨਾਲ, ਬਿਹਾਰੀ ਦੇ ਨਾਲ, ਲਾਂ ਦੇ ਨਾਲ, ਦੁਲਾਵਾਂ ਦੇ ਨਾਲ, ਹੋੜੇ ਦੇ ਨਾਲ ਤੇ ਕਨੌੜੇ ਦੇ ਨਾਲ। ਹੁਣ ਆ ਗਈ ਜੀ, ਦੇਖੋ ਹੁਣ ਆਪਾਂ ਕੀ ਕਰਦੇ ਹਾਂ, ਹੁਣ ਟਿੱਪੀ ਦੀ ਵਾਰੀ ਆ ਗਈ। ਹੁਣ ਆਪਾਂ ਰਹਿੰਦੀਆਂ ਮਾਤਰਾ ਜਿਹੜੀਆਂ ਨੇ ਟਿੱਪੀ ਨੂੰ ਦੇ ਦਿੰਦੇ ਹਾਂ, ਕਿਉਂਕਿ ਟਿੱਪੀ ਜੀ ਵੀ ਸਮਝਦਾਰ ਹੈ, ਹੈ ਨਾ? ਤਾਂ ਟਿੱਪੀ ਕਿੱਥੇ ਲੱਗਦੀ ਹੈ? ਮੁਕਤੇ ਦੇ ਨਾਲ। ਫਿਰ ਟਿੱਪੀ ਲੱਗਦੀ ਹੈ ਸਿਹਾਰੀ ਦੇ ਨਾਲ। ਫਿਰ ਟਿੱਪੀ ਲੱਗਦੀ ਹੈ ਔਂਕੜ ਦੇ ਨਾਲ ਤੇ ਦੁਲੈਂਕੜ ਦੇ ਨਾਲ। ਠੀਕ ਹੈ ਜੀ। ਤਾਂ ਜਿਹੜੀ ਟਿੱਪੀ ਹੈ ਉਹ ਚਾਰ ਲਗਾ ਮਾਤਰਾ ਨਾਲ ਲੱਗਦੀ ਹੈ। ਮੁਕਤਾ, ਜਿਹਦਾ ਕੋਈ ਚਿੰਨ੍ਹ ਨਹੀਂ ਹੁੰਦਾ, ਸਿਹਾਰੀ, ਔਂਕੜ ਤੇ ਦੁਲੈਂਕੜ। ਠੀਕ ਹੈ ਜੀ। ਇਹ ਚੀਜ਼ ਤੁਹਾਨੂੰ ਯਾਦ ਰਹੂਗੀ ਨਾ? ਕਿੰਨਾ ਆਸਾਨ ਹੋ ਗਿਆ, ਉਹਨਾਂ ਦੀ ਜਿਹੜੀ ਲੜਾਈ ਖਤਮ ਹੋ ਗਈ। ਜੇ ਤੁਹਾਨੂੰ ਇਹ ਟ੍ਰਿਕ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਤੇ ਬਿੰਦੀ ਵਾਲੇ ਸ਼ਬਦ ਪੜ੍ਹਨ ਦੇ ਲਈ ਤੁਸੀਂ ਪਿਛਲੀ ਵੀਡੀਓ ਦੇਖ ਸਕਦੇ ਹੋ। ਧੰਨਵਾਦ ਜੀ।